5-7 ਹਜ਼ਾਰ ਰੁਪਏ ਦੇ ਬਿੱਲ ਦੇ ਪੈਸੇ ਰੱਖੇ ਹੋਏ ਸੀ ਇਹਨੇ।
ਅੱਛਾ।
ਮੁੰਡੇ ਨੇ, ਹਾਂ ਜੀ।
ਮੈਂ ਬਟੂਆ ਜੇਬ 'ਚ ਪਾਉਂਦਾ ਨਹੀਂ, ਮੈਂ ਉੱਥੇ ਰੱਖ ਰੱਖਿਆ ਸੀ।
ਅੱਛਾ।
ਇਹਦੇ ਬਟੂਏ 'ਚ ਪੈਸੇ ਗਏ।
ਉੱਥੇ ਕਣਕ ਵੀ ਪਈ 7-8 ਬੋਰੀਆਂ।
ਕਿਹੜੇ ਬਿੱਲ ਦੇ ਪੈਸੇ ਇਕੱਠੇ ਕਰੋਗੇ?
ਬਿਜਲੀ ਦੇ ਬਿੱਲ ਤੇ ਜੀ।
ਅੱਛਾ, ਬਿਜਲੀ ਦੇ ਨਾਲ ਤਾਂ ਕਹਿੰਦੇ ਬਿਜਲੀ ਦੇ ਬਿੱਲ ਤਾਂ ਆਉਂਦੇ ਨਹੀਂ ਯਾਰ।
ਨਹੀਂ, ਸਾਡੀ ਦੁਕਾਨਦਾਰੀ ਦਾ ਜੀ, ਦੁਕਾਨਦਾਰੀ ਕਮਰਸ਼ੀਅਲ ਮੀਟਰ ਹੈ ਜੀ।
ਆਹ ਦੇਖ ਲਓ। ਸੋ ਇਹਦੇ ਤਾਂ ਵਿਚਾਰੇ ਦੇ ਲਾਗੀ ਟਿੱਬੀ ਜੀ। ਅੱਜ ਇਹਦੇ ਤਾਂ ਧਰਨੇ ਚ ਆਉਣ ਦਾ ਇਹਨੂੰ ਤਾਂ ਇਨਾਮ ਦੇਤਾ ਵੀ ਤੁਸੀਂ ਸਾਡੇ ਖਿਲਾਫ ਆਵਾਜ਼ ਚੱਕੋਗੇ, ਅਗਲਾ ਆ ਕੇ ਲੋਕਾਂ ਦੇ ਫਾਇਦੇ ਲਈ ਆਇਆ। ਕਿੰਨਾ ਪੈਸਾ ਚੱਕਿਆ ਗਿਆ ਬਈ ਤੁਹਾਡਾ?
5000 ਰੁਪਏ।
5000 ਰੁਪਏ ਇੱਕ ਗਰੀਬ ਇਨਸਾਨ ਲਈ। ਬਈ ਕੀ ਕੰਮ ਕਰਦੇ ਹੋ ਤੁਸੀਂ?
ਮੈਂ ਕਾਰਾਂ ਬਾਰਾਂ ਤੋਂ ਆਈ।
ਕਾਰ ਵਾਸ਼ਿੰਗ ਦਾ ਕੰਮ ਹੈ ਬਾਈ। ਇੱਕ ਗਰੀਬ ਵਿਚਾਰਾ ਮਕੈਨਿਕ ਬੰਦਾ ਹੈ, ਉਹਦਾ 5000 ਰੁਪਏ ਦਿਨ ਦਿਹਾੜੇ ਉਸ ਦਿਨ ਚੱਕਿਆ ਗਿਆ ਜਿਸ ਦਿਨ ਅਮਨ ਕਾਨੂੰਨ ਨੂੰ ਬਚਾਉਣ ਲਈ, ਚੋਰੀਆਂ ਨੂੰ ਰੋਕਣ ਲਈ ਪੁਲਿਸ ਦੇ ਡੀਐਸਪੀ ਦੇ ਦਫਤਰ ਦੇ ਬਾਹਰ ਧਰਨਾ ਲਾ ਰਿਹਾ ਬੰਦਾ। ਇੰਨਾ ਇਹਨਾਂ ਦਾ ਹਾਲਾਤ ਵੱਧ ਚੁੱਕੀ। ਤੇ ਇਹ ਮੈਂ ਫੇਰ ਕਹਿਣਾ, ਵਾਰਡ ਨੰਬਰ 1 ਸਾਡੇ ਐਮਐਲਏ ਸਾਹਿਬ ਦਾ ਵਾਰਡ ਹੈ। ਐਮਐਲਏ ਸਾਹਿਬ, ਆਪਦੇ ਵਾਰਡ ਦੀ ਸੇਫਟੀ ਦਾ ਸਾਂਭ ਲਓ। ਐਮਸੀ ਤੁਹਾਡਾ ਪਰਿਵਾਰ ਹੈ ਯਾਰ, ਪ੍ਰਧਾਨ ਤੁਹਾਡਾ, ਕੈਮਰੇ ਲਵਾ ਦਿਓ। ਪੈਸੇ ਅਸੀਂ ਦੇ ਚੁੱਕੇ ਆ, ਪਤਾ ਨਹੀਂ ਕਿੱਥੇ ਖੁਰਦ-ਬੁਰਦ ਹੋ ਗਏ। ਵੀਰ ਬਣ ਕੇ ਨਵੇਂ ਨਹੀਂ ਮੰਗਦੇ, ਸਾਡੇ ਵਾਲੇ ਦਿੱਤੇ ਪੈਸਿਆਂ ਦੇ ਕੈਮਰੇ ਲਗਾ ਦਿਓ, ਬਹੁਤ ਫਰਕ ਪੈ ਜਾਊਗਾ। ਬਹੁਤ ਬਹੁਤ ਤੁਹਾਡਾ ਧੰਨਵਾਦ ਆ।
ਫੋਟੋ ਪਈਆਂ ਕਿ ਬਟੂਏ ਸਾਰਾ ਫਰੋਲਾ ਪਿਆ ਜੀ।
ਆ ਇਹਨਾਂ ਦਾ ਜਿਹੜਾ ਬਟੂਆ ਸਾਰਾ ਫਰੋੜਿਆ ਪਿਆ, ਜਿਹੜਾ ਉਹ ਜਿੰਦਾ ਟੁੱਟਿਆ ਹੋਇਆ, ਕੰਧ ਤੇ ਲੱਤ ਮਾਰੀ ਵੀ ਹੈ।
ਜਿੰਦਾ ਵੀ ਤੋੜਾ ਹੈ ਜੀ ਉਹ
ਵੀਡੀਓ ਵੀ ਬਣਾਈ ਇਹਨਾਂ ਨੇ ਬੰਦੇ ਨੇ।
ਹਾਂ ਜੀ, ਵੀਡੀਓ ਵੀ ਬਣਾਈ ਹੈ।
9 ਵਜੇ ਉੱਠ ਕੇ ਗਿਆ ਜੀ ਰੋਟੀ ਖਾਣਾ।
ਆਹ ਦੇਖੋ।
ਆਂਦਾ
ਇੱਥੋਂ ਆਹ ਦੇਖ ਲਓ ਭਾਈ, ਸਵੇਰੇ ਸਵੇਰੇ ਹੀ ਹਜੇ 9 ਵਜੇ ਤੋਂ ਪਹਿਲਾਂ ਹੀ ਬਾਕਾ ਹੋ ਗਿਆ, ਜਿੰਦਾ ਤੋੜ ਕੇ ਇੱਥੋਂ ਆਹ ਇੱਟ ਪਈ ਆ।
ਆਹ ਇੱਟ ਨਾਲ ਤੋੜਿਆ।
ਇੱਟ ਤੋਂ ਜਿੰਦਾ ਆ ਪਿਆ, ਇਹ ਤੋੜ ਕੇ ਵਗ ਵੀ ਗਏ।
ਆਹ ਪੈ ਜਾਂਦਾ।
ਹੁਣ ਕੀ ਕਰੀਏ? ਇੱਧਰ ਧਰਨਾ ਲੱਗਿਆ ਹੋਇਆ, ਧਰਨੇ ਤੇ ਜਾਈਏ?
9 ਵਜੇ, 9 ਵਜੇ ਸਵੇਰ
ਦਿਨ ਦਿਹਾੜੇ 9 ਵਜੇ ਦੀ ਗੱਲ ਆ, ਕੋਈ ਰਾਤ ਦਾ ਨਹੀਂ ਟਾਈਮ ਹੈਗਾ।
2 ਵਜੇ ਆਪਣੇ ਆਏ ਚੋਰ।
ਪਹਿਲਾਂ ਪੁਰਾਣਾ ਜੱਫ ਵਾਲਾ ਦੱਸੀ।
ਕੀ ਨਾਮ ਹੈ ਵੀਰੇ ਤੇਰਾ?
ਗੁਰਮੀਤ ਜੀ।
ਕਿਹੜਾ ਵਾਰਡ ਹੈ?
ਦੋ ਵਾਰਡ ਹੈ ਜੀ, ਬਾਰਡਰ ਬਾਦ ਦੀ ਬੈਕ ਸਾਈਡ।
ਕੀ ਹੋਇਆ ਅੱਜ?
ਅੱਜ ਪਹਿਲਾਂ ਤਾਂ ਰਾਤ ਤਾਂ ਸਾਡੇ ਘਰੇ ਆਏ ਜੀ ਬੰਦੇ ਗਲੀ 'ਚ, ਵਿਹੜੇ 'ਚ 2 ਵਜੇ ਰਾਤ ਨੂੰ। ਅਸੀਂ ਮਗਰ ਪੈ ਗਏ, ਟੱਪ ਗਏ। ਉਦੋਂ ਬਾਅਦ ਦਿਨੇ ਇਹਦਾ ਜਿੰਦਾ ਦਿੱਤੇ ਅੱਜ 9 ਵਜੇ। ਇਹ ਰੋਟੀ ਖਾਣ ਵਗ ਗਿਆ, ਰਾਤ ਨੂੰ ਸੌਂਦਾ ਜਾਗਦਾ ਬਹਿੰਦਾ 1:30 ਵਜੇ ਦੀ। ਉਦੋਂ ਬਾਅਦ ਘਰੇ ਵਗ ਗਿਆ 9 ਵਜੇ, 10 ਵਜੇ ਵਾਪਸ ਆਇਆ, ਜਿੰਦਾ ਟੁੱਟ ਗਿਆ ਇਹਦਾ। ਦੀਪੂ ਵਾਲੀ ਕਣਕ ਪਈ ਤੀ, 5000 ਰੁਪਏ ਦੀ ਇੱਕ ਚਾਰਜ ਦੀ ਉਹ ਲੈ ਗਿਆ ਬੰਦਾ।
ਕਿੰਨੇ ਦਿਨਾਂ ਤੋਂ ਚੱਲ ਰਿਹਾ ਇਹ ਤੁਹਾਡਾ?
ਇਹ 2 ਤਰੀਕ ਤੋਂ ਚੱਲ ਰਹੀ ਅਸਲ, 4 ਤਰੀਕ ਨੂੰ ਸਾਡੇ ਵਾਰਦਾਤ ਹੋਈ ਹੈ, ਪੰਜ ਛੇ ਘਰਾਂ ਦੇ ਬੜੇ ਨੇ। ਉਦੋਂ ਬਾਅਦ ਇਹ ਹੁਣ ਇਹਦੇ ਹੋ ਗਏ।
ਪੁਲਿਸ ਨੂੰ ਕੰਪਲੇਂਟ ਕੀਤੀ?
ਬਥੇਰੀ ਕਰਤੀ।
4 ਨੂੰ ਕੀ ਹੋਇਆ ਸੀ?
4 ਨੂੰ ਚੋਰੀ ਹੋਈ, ਸਾਡੇ ਮੋਬਾਈਲ ਚੱਕਿਆ ਗਿਆ ਮੰਡੀ ਦਾ।
ਕਿਤੇ ਇਹਨਾਂ ਨਾਲ
ਉਦੋਂ ਬਾਅਦ ਹੈਪੀ ਦੇ ਬੜੇ ਨੇ, ਉਦੋਂ ਬਾਅਦ ਮੇਰੇ ਲਾਸਟ ਤੇ ਬੜੇ ਨੇ, ਮੇਰਾ ਜੱਫ ਪੈ ਗਿਆ।
ਪੁਲਿਸ ਨੂੰ ਕੰਪਲੇਂਟ ਕਰੀ? ਪੁਲਿਸ ਨੇ ਕੋਈ ਕਾਰਵਾਈ ਕਰੀ ਹੁਣ ਤੱਕ?
ਕੋਈ ਨਹੀਂ, ਸਾਡੇ ਦੇਖਣ ਨਹੀਂ ਆਇਆ।
ਕੋਈ ਆਇਆ ਹੋਵੇ?
ਮੌਕਾ ਦੇਖਣ ਵੀ ਨਹੀਂ ਆਈ ਇੱਥੇ।
ਇਹ ਜੀ ਜਿਹੜੀ ਪੰਜਾਬ ਦੀ ਵਿਗੜ ਰਹੀ ਕਾਨੂੰਨ ਵਿਵਸਥਾ ਦਾ ਬੁਰਾ ਹਾਲ ਹੋਇਆ ਪਿਆ, ਉਸ ਨੂੰ ਲੈ ਕੇ ਸਾਡੀ ਪੰਜਾਬ ਦੀ ਕਾਂਗਰਸ ਪਾਰਟੀ ਨੇ, ਸਾਡੇ ਪ੍ਰਧਾਨ ਅਮਰਿੰਦਰ ਸਿੰਘ ਰਾਜਾ ਵੜਿੰਗ ਨੇ ਪੂਰੇ ਪੰਜਾਬ ਦੇ ਵਿੱਚ ਕਾਲ ਦਿੱਤੀ ਹੈ ਵੀ ਸਾਰੇ ਡੀਐਸਪੀ ਆਫਿਸਿਸ ਦੇ ਬਾਹਰ ਅਸੀਂ ਰੋਸ ਮੁਜ਼ਾਹਰਾ ਕਰਕੇ ਇੱਕ ਵਾਰੀ ਸਰਕਾਰ ਨੂੰ ਜਗਾਉਣ ਦੀ ਕੋਸ਼ਿਸ਼ ਕਰੀਏ, ਇੱਕ ਆਖਰੀ ਚੇਤਾਵਨੀ ਦਈਏ ਵੀ ਸਰਕਾਰ ਜਾਗ ਜੇ। ਜੋ ਜਿਸ ਤਰੀਕੇ ਨਾਲ ਅੱਜ ਹਨੇਰਗਰਦੀ ਬਣੀ ਪਈ ਹੈ, ਅੱਜ ਬੁਰਾ ਹਾਲ ਹੋਇਆ ਪਿਆ ਪੰਜਾਬ ਦਾ। ਸਰਕਾਰ ਨੂੰ ਹੁਣ ਹਾਈ ਟਾਈਮ ਹੋ ਗਿਆ, ਜਾਗਣਾ ਚਾਹੀਦਾ। ਲੋਕਾਂ ਦੀ ਪੇਸ਼ੈਂਸ ਖਤਮ ਹੋ ਚੁੱਕੀ ਹੈ, ਲੋਕਾਂ ਦਾ ਵਿਸ਼ਵਾਸ ਸਰਕਾਰ ਤੇ ਖਤਮ ਹੋ ਚੁੱਕਿਆ ਹੈ। ਇਸ ਤੋਂ ਪਹਿਲਾਂ ਕਿ ਉਰੇ ਲਾਅਲੈਸਨੈਸ ਹੋ ਜੇ, ਲੋਕ ਸਾਰਾ ਕਾਨੂੰਨ ਆਪਦੇ ਹੱਥ ਦੇ ਵਿੱਚ ਆਪ ਲੈ ਕੇ ਆਪਦੀ ਰੱਖਿਆ ਲਈ ਆਪ ਜ਼ਿੰਮੇਵਾਰ ਹੋ ਜਾਣ, ਤਾਂ ਮੁੜ ਕੇ ਸਰਕਾਰ ਤੋਂ ਇਹ ਮਾਹੌਲ ਸਾਂਭਣਾ ਨਹੀਂ। ਤਾਂ ਸਰਕਾਰ ਨੂੰ ਜਗਾਉਣ ਦਾ ਇੱਕ ਇਹ ਪ੍ਰਯਾਸ ਹੈ ਵੀ ਸਰਕਾਰ ਜਾਗ ਜੇ, ਸਾਂਭ ਜੇ। ਜੇ ਨਹੀਂ ਸਾਂਭ ਸਕਦੀ, ਜੇ ਸਾਡੇ ਲੋਕਾਂ ਨੂੰ ਇੱਕ ਬੇਸਿਕ ਫੰਡਾਮੈਂਟਲ ਰਾਈਟ ਹੈ ਸੇਫਟੀ ਆਫ ਲਾਈਫ, ਜੇ safety of life, safety of property ਸਾਡੀ ਸਰਕਾਰ ਨਹੀਂ ਦੇ ਸਕਦੀ, ਤਾਂ ਫਿਰ ਜਾਂ ਤਾਂ ਅਸਤੀਫਾ ਦੇ ਕੇ ਘਰੇ ਬੈਠਣ, ਜਾਂ ਫਿਰ ਇਹ ਲੋਕਾਂ ਨੂੰ ਕਹਿ ਦੇਣ ਵੀ ਬਈ ਸਾਡੇ ਵੱਸ ਦੀ ਹੈ ਨਹੀਂ ਤੇ ਸਾਰਿਆਂ ਨੂੰ ਦੇ ਦੇਣ ਸਰਕਾਰੀ ਹਥਿਆਰ, ਲਾਇਸੈਂਸੀ ਹਥਿਆਰ, ਲੋਕ ਆਪਦੀ ਰਾਖੀ ਆਪ ਕਰ ਲੈਣਗੇ। ਪਰ ਇਸ ਤਰੀਕੇ ਨਾਲ ਆਪਦੇ ਲੋਕਾਂ ਨੂੰ ਮਰਦੇ ਨਹੀਂ ਦੇਖਿਆ ਜਾ ਸਕਦਾ। ਲੋਕਾਂ ਨੂੰ ਇਸ ਘੜੀ ਦੇ ਵਿੱਚ ਆਪਦੀ ਦੁਵਿਧਾ ਆਪ ਸੋਲਵ ਕਰਨ ਲਈ ਨਹੀਂ ਛੱਡਿਆ ਜਾ ਸਕਦਾ। ਖਾਸ ਤੌਰ ਤੇ ਸਾਡੇ ਲਹਿਰੇ ਸ਼ਹਿਰ ਦੇ ਵਿੱਚ ਤਾਂ ਬਹੁਤ ਹੀ ਜ਼ਿਆਦਾ ਮਾੜਾ ਹਾਲ ਹੋਇਆ ਪਿਆ। ਇਸ ਲਈ ਅੱਜ ਅਸੀਂ ਦੋ ਥਾਵਾਂ ਤੇ ਧਰਨੇ ਲਾਏ ਆ ਜੀ, ਲਹਿਰੇ ਦੇ ਵਿੱਚ ਵੀ ਤੇ ਮੂਨਕ ਦੇ ਵਿੱਚ ਵੀ, ਕਿਉਂਕਿ ਦੋਏ ਥਾਵਾਂ ਤੇ ਅਰਾਜਕਤਾ ਫੈਲੀ ਹੋਈ ਹੈ ਬੁਰੀ ਤਰ੍ਹਾਂ ਨਾਲ, ਜਿਸ ਦੇ ਕਰਕੇ ਨਸ਼ਿਆਂ ਦੀ ਜਿਹੜੀ ਜੋ ਦਿੱਕਤ ਸਭ ਤੋਂ ਵੱਡੀ ਆ ਰਹੀ ਹੈ, ਉਹ ਇੱਕ ਬਿਗੇਸਟ ਰੀਜ਼ਨ ਇਸ ਚੀਜ਼ ਦਾ ਹੈਗਾ ਜਿੱਥੇ ਸਰਕਾਰ ਫੇਲ ਹੋਈ ਹੈ।
ਪਰ ਸਰਕਾਰ ਤਾਂ ਨਸ਼ਿਆਂ ਨੂੰ ਲੈ ਕੇ, ਸਰਕਾਰ ਤਾਂ ਵੱਡੇ ਕਦਮ ਚੁੱਕ ਰਹੀ ਹੈ ਨਸ਼ਿਆਂ ਨੂੰ ਲੈ ਕੇ, ਪਰ ਨਸ਼ਾ ਵਿਕ ਰਿਹਾ।
ਨਹੀਂ, ਤੁਸੀਂ ਉਰੇ ਗਲਤ ਕਹਿ ਗਏ ਜੀ, ਸਰਕਾਰ ਕਦਮ ਨਹੀਂ ਚੁੱਕ ਰਹੀ, ਸਰਕਾਰ ਦਾਅਵੇ ਕਰ ਰਹੀ ਹੈ ਤੇ ਦਾਅਵੇ ਸਰਕਾਰ ਬਹੁਤ ਵੱਡੇ ਕਰਦੀ ਆਈ ਹੈ, ਪਰ ਸਰਕਾਰ ਦੇ ਦਾਅਵੇ ਸਿਰਫ ਗੱਲਾਂ ਜੋਗੇ ਹੁੰਦੇ ਆ। ਇਹ ਅੱਜ ਬੱਚੇ ਬੱਚੇ ਨੂੰ ਪਤਾ ਹੈ, ਹਰ ਪੱਤਰਕਾਰ ਨੂੰ ਪਤਾ, ਹਰ ਬੰਦੇ ਨੂੰ ਪਤਾ, ਕੋਈ ਬੋਲੇ ਕੋਈ ਨਾ ਬੋਲੇ, ਇਹ ਆਪਾਂ ਨੂੰ ਪਤਾ ਵੀ ਸਰਕਾਰ ਦੇ ਦਾਅਵਿਆਂ ਦੀ ਫੂਕ ਨਿਕਲ ਚੁੱਕੀ ਹੈ।
ਪਰ ਇੱਕ ਗੱਲ ਦੇਖੀ,
ਮੈਂ ਤੁਹਾਨੂੰ ਪੁੱਛਣਾ ਚਾਹੁੰਦਾ, ਤੁਸੀਂ ਇੱਕ ਏਰੀਆ ਦੇ ਵਿੱਚ ਰਹਿਣ ਦੇ ਵਸਨੀਕ ਵੀ ਹੋ ਪੱਤਰਕਾਰ ਦੇ ਨਾਲ ਨਾਲ, ਮੈਂ ਸਾਰੇ ਮੀਡੀਆ ਨੂੰ ਪੁੱਛਣਾ ਚਾਹੁੰਦਾ, ਕੀ ਨਸ਼ੇ ਖਤਮ ਹੋ ਗਏ? ਜੋ ਸਰਕਾਰ ਨੇ ਵਾਅਦਾ ਕਰਿਆ ਸੀ ਅਗਲੀ 15 ਅਗਸਤ, ਅਗਲੀ 26 ਜਨਵਰੀ ਨੂੰ ਨਸ਼ੇ ਖਤਮ ਹੋਣਗੇ, ਕੀ ਉਹ ਨਸ਼ੇ ਖਤਮ ਹੋ ਗਏ?
ਪਰ ਇੱਕ ਗੱਲ ਹੈਗੀ ਹੈ, ਸ਼੍ਰੋਮਣੀ ਅਕਾਲੀ ਦਲ ਸਰਕਾਰ ਰਹੀ ਹੈ, ਕਾਂਗਰਸ ਸਰਕਾਰ ਰਹੀ ਹੈ, ਨਸ਼ਾ ਤਾਂ ਕਦੇ ਵੀ ਖਤਮ ਨਹੀਂ ਹੋਇਆ। ਪਰ ਦਾਅਵੇ ਤਾਂ ਕੈਪਟਨ ਸਾਹਿਬ ਨੇ ਵੀ ਕਰੇ ਸੀਗੇ।
ਪਰ ਉਹਨਾਂ ਨੇ ਇਹੋ ਜਿਹੇ ਦਾਅਵੇ ਨਹੀਂ ਨਾ ਜੀ ਕਰੇ ਜਿਨ੍ਹਾਂ ਨੇ ਕਰੇ ਸੀ। ਹਾਂ, ਜਿਨ੍ਹਾਂ ਨੇ ਕਰੇ ਸੀ, ਠੀਕ ਹੈ ਨਾ, ਉਹਨਾਂ ਨਾਲ ਫਿਰ ਉਸ ਤੋਂ ਬਾਅਦ ਕੀ ਹੋਇਆ ਲੋਕਾਂ ਨੂੰ ਪਤਾ ਲੱਗ ਗਿਆ। ਕਾਂਗਰਸ ਪਾਰਟੀ ਹਮੇਸ਼ਾ ਜਾਇਜ਼ ਗੱਲ ਕਰਦੀ ਆਈ ਹੈ। ਇਹ ਕਾਂਗਰਸ ਦੇ ਵਿੱਚ ਕੁਝ ਭੈਟੀ ਹੈ, ਕਿਉਂਕਿ ਇਹ ਜਿਹੜੀ ਇੱਕ ਨਵੀਂ ਬਰੀਡ ਆਫ ਪੋਲਿਟਿਕਸ ਹੈ ਜਿਹੜੀ ਕਹਿੰਦੀ ਹੈ ਗੱਪ ਮਾਰੋ, ਝੂਠ ਬੋਲੋ, ਲੁੱਟੋ ਕੁੱਟੋ, ਮਸ਼ਹੂਰੀ ਕਰੋ ਤੇ ਆਪਦੀ ਤਾਕਤ ਬਣਾ ਲਓ। ਤਾਂ ਹੀ ਇਹਨਾਂ ਦੀ ਆਈਡੀਓਲੋਜੀ ਕਾਂਗਰਸ ਪਾਰਟੀ ਨਾਲ ਨਹੀਂ ਜੰਮਦੀ। ਕਾਂਗਰਸ ਪਾਰਟੀ ਨੇ ਦੇਸ਼ ਨੂੰ ਆਜ਼ਾਦੀ ਦਵਾਈ, ਸੰਘਰਸ਼ ਕਰਕੇ ਦਵਾਈ, ਮਿਹਨਤ ਕਰਕੇ ਦਵਾਈ, ਫੋਕੇ ਵਾਅਦੇ ਲਾ ਕੇ ਨਹੀਂ ਦਵਾਈ। ਕਾਂਗਰਸ ਪਾਰਟੀ ਨੇ ਪੰਜਾਬ ਦੇ ਵਿੱਚ ਅਮਨੋ ਕਾਨੂੰਨ ਦੁਬਾਰਾ ਤੋਂ ਸਥਾਪਿਤ ਕੀਤਾ, ਮਿਹਨਤ ਕਰਕੇ ਕਰਿਆ, ਸੰਘਰਸ਼ ਕਰਕੇ ਕਰਿਆ।
ਇਹ ਅੱਜ ਸੰਕੇਤਕ ਧਰਨਾ ਤੁਹਾਡਾ,
ਤੇ ਜੇ ਨਸ਼ਿਆਂ ਤੋਂ ਵੀ ਛੁਟਕਾਰਾ ਦਵਾਊਗੀ ਤਾਂ ਕਾਂਗਰਸ ਪਾਰਟੀ ਦਵਾਊਗੀ, ਇਹ ਨਹੀਂ ਦਵਾ ਸਕਦੇ।
ਅੱਜ ਸੰਕੇਤਕ ਧਰਨਾ ਹੈ।
ਸੰਕੇਤਕ ਧਰਨਾ ਨਹੀਂ ਜੀ, ਸਰਕਾਰ ਨੂੰ ਜਗਾਉਣ ਦਾ ਧਰਨਾ ਹੈ, ਇੱਕ ਸਰਕਾਰ ਰੋਸ ਮੁਜ਼ਾਹਰਾ ਹੈ।
ਤੋਂ ਬਾਅਦ ਅਗਲਾ
ਅਗਲਾ ਜਿਵੇਂ ਪਾਰਟੀ ਸਾਨੂੰ ਪੰਜਾਬ ਲੈਵਲ ਤੇ ਹੁਕਮ ਦੇਊਗੀ ਉਹ ਉੱਥੇ ਕਰਾਂਗੇ, ਪਰ ਆਪਦੀ ਲਹਿਰੇ ਹਲਕੇ ਦੀ ਜਿਹੜੀ ਸਾਡੀ ਰਣਨੀਤੀ ਹੈ ਉਹ ਅਸੀਂ ਲਹਿਰੇ ਦੇ ਲੋਕ ਬਹਿ ਕੇ ਤੈਅ ਕਰਾਂਗੇ, ਕਿਉਂਕਿ ਲਹਿਰੇ ਦਾ ਬਹੁਤ ਜ਼ਿਆਦਾ ਬੁਰਾ ਹਾਲ ਹੋਇਆ ਪਿਆ, ਲੋਕਾਂ ਦੇ ਵਿੱਚ ਬੱਸ ਹੋ ਚੁੱਕੀ ਹੈ। ਲੋਕ ਜੋ ਫੈਸਲਾ ਕਰਨਗੇ, ਜਿਸ ਤਰੀਕੇ ਦਾ ਫੈਸਲਾ ਕਰਨਗੇ, ਫਿਰ ਉਹਨਾਂ ਦੇ ਨਾਲ ਮੋਢੇ ਨਾਲ ਮੋਢਾ ਲਾ ਕੇ ਉਹਨਾਂ ਦੇ ਮੂਹਰੇ ਚਟਾਨ ਬਣ ਕੇ ਰਾਹੁਲਿੰਦਰ ਸਿੰਘ ਸਿੱਧੂ ਖੜੂਗਾ, ਕਿਉਂਕਿ ਆਪਦੇ ਲੋਕਾਂ ਨੂੰ ਮਰਿਆ ਨਹੀਂ ਦੇਖਿਆ ਜਾ ਸਕਦਾ, ਬਹੁਤ ਬੁਰਾ ਹਾਲ ਹੋ ਚੁੱਕਿਆ ਹੈ।
ਇਹ ਜਿਹੜਾ ਦਿਨੋਂ ਦਿਨ ਨਸ਼ੇ ਦੀ ਗੱਲ ਕਰ ਰਹੇ ਹੋ ਜਾਂ ਲੁੱਟਾਂ ਖਸੁੱਟਾਂ ਦੀ ਗੱਲ ਕਰ ਰਹੇ ਹੋ, ਇਹਦਾ ਰੀਜਨ ਕੀ ਹੈ? ਮੇਨ ਸ਼ੁਰੂਆਤ ਕਿੱਥੋਂ ਹੁੰਦੀ ਹੈ ਇਸ ਚੀਜ਼ ਦੀ?
ਦੇਖੋ ਜੀ, ਵੈਸੇ ਤਾਂ ਜੇ ਆਪਾਂ ਬਹੁਤ ਜ਼ਿਆਦਾ ਡੂੰਘਾਈ 'ਚ ਜਾਈਏ ਤਾਂ ਕਿਤੇ ਨਾ ਕਿਤੇ ਬੇਰੁਜ਼ਗਾਰੀ, ਕਿਤੇ ਨਾ ਕਿਤੇ ਸਾਡੀ ਜਿਹੜੀ ਸਾਈਕੋਲੋਜੀ ਲੈਵਲ ਹੈ, ਜਿਹੜਾ ਸਰਕਾਰਾਂ ਜਾਂ ਪੋਲੀਟੀਕਲ ਬੰਦੇ ਇਹੋ ਜਿਹੇ ਸੁਪਨੇ ਦਿਖਾ ਦਿੰਦੇ ਆ ਵੀ ਰਾਤੋਂ ਰਾਤ ਕੁਇਕ ਫਿਕਸ, ਸ਼ਾਰਟਕਟ, ਉਹ ਨੇ, ਪਰ ਉਹ ਬਹੁਤ ਡੂੰਘਾਈ ਦੀ ਗੱਲ ਹੈ। ਅੱਜ ਦੀ ਅਗਰ ਅਸੀਂ ਇਮੀਡੀਏਟ ਫਿਕਸ ਦੀ ਗੱਲ ਕਰੀਏ ਤਾਂ ਚੌਕਸੀ ਦੀ ਕਮੀ, ਸਾਡੀ ਪੁਲਿਸ ਦੀ ਪੈਟਰੋਲਿੰਗ ਦੀ ਕਮੀ, ਸਾਡੇ ਉਰੇ ਸੀਸੀਟੀਵੀ ਕੈਮਰੇ ਵਰਗੇ ਇਨਫਰਾਸਟ੍ਰਕਚਰ ਦੀ ਕਮੀ, ਲਾਈਟਾਂ ਵਰਗੇ ਇਨਫਰਾਸਟ੍ਰਕਚਰ ਦੀ ਕਮੀ, ਤੇ ਉਸ ਤੋਂ ਬਾਅਦ ਜਿਹੜੇ ਬੰਦੇ ਫੜੇ ਜਾਂਦੇ ਆ ਉਹਨਾਂ ਤੇ ਸਟ੍ਰਿਕਟ ਕਾਰਵਾਈ ਦੀ ਕਮੀ। ਲੋਕ ਕਹਿੰਦੇ ਜੀ ਅਸੀਂ ਬੰਦਾ ਫੜਾ ਕੇ ਆਉਂਦੇ, 2 ਘੰਟੇ ਬਾਅਦ ਅਗਲਾ ਥਾਪੀਆਂ ਮਾਰਦਾ ਘਰ ਨੂੰ ਜਾਂਦਾ ਹੁੰਦਾ। ਜਿਹੜਾ ਇੱਕ ਵਾਰੀ ਇਹੋ ਜਿਹੀ ਵਾਰਦਾਤ ਕਰਕੇ ਬਚ ਗਿਆ, ਉਹ ਅਗਲੀ ਵਾਰੀ ਤਾਂ ਹੋਰ ਹੌਸਲਾ ਹੋਊ, ਅਗਲਿਆਂ ਦੇ ਘਰਾਂ 'ਚ ਵੜੂਗਾ। ਸੋ ਇਹ 5-7 ਕੁਇਕ ਫਿਕਸ ਨੇ ਜਿਨ੍ਹਾਂ ਤੇ ਸਰਕਾਰ ਨੂੰ ਕੰਮ ਕਰਨਾ ਚਾਹੀਦਾ, ਪਰ ਲੌਂਗ ਰਨ ਦੇ ਵਿੱਚ ਨਸ਼ੇ ਤੇ ਬੇਰੁਜ਼ਗਾਰੀ।
ਤੁਸੀਂ ਇਹਨੂੰ ਡੀਪਲੀ ਚੱਕੇਗਾ ਵੀ ਜਿਹੜੀ ਬੇਰੁਜ਼ਗਾਰੀ।
ਦੇਖੋ ਜੀ, ਪੋਲੀਟੀਕਲ ਪਾਰਟੀਆਂ ਉਹਨਾਂ ਦਾ ਲੋਕਤੰਤਰੀ ਹੱਕ ਹੈ, ਉਹ ਇਸ ਤਰੀਕੇ ਨਾਲ ਆਪਣੀਆਂ ਕਾਰਵਾਈਆਂ ਕਰਦੇ ਨੇ। ਬਟ ਮੈਂ ਲਹਿਰੇ ਦੇ ਵਿੱਚ ਇਹ ਜ਼ਾਹਰਾ ਤੌਰ 'ਤੇ ਕਹਿਣਾ ਚਾਹੂੰਗਾ ਕਿ ਜੇਕਰ ਕਿਸੇ ਨੂੰ ਕੋਈ ਸਮੱਸਿਆ ਹੈ ਤਾਂ ਉਹ ਸਾਡੇ ਨਾਲ ਸਿੱਧਾ ਸੰਪਰਕ ਕਰ ਸਕਦਾ। ਜਿੱਥੇ ਤੱਕ ਉਹਨਾਂ ਵੱਲੋਂ ਕੋਈ ਦੋਸ਼ ਲਾਏ ਗਏ ਨੇ, ਉਹਨਾਂ ਸੰਬੰਧੀ ਮੈਂ ਕਹਿਣਾ ਚਾਹੂੰਗਾ ਕਿ ਸਾਡਾ ਫਰਜ਼ ਹੈ ਲੋਕਾਂ ਦੀ ਸੁਰੱਖਿਆ ਕਰਨਾ। ਅਸੀਂ ਗਸ਼ਤ ਵੀ ਹੋਰ ਵਧਾਵਾਂਗੇ ਅਤੇ ਹੋਰ ਮਿਹਨਤ ਨਾਲ ਕੰਮ ਕਰਾਂਗੇ। ਬਟ ਸਾਡੇ ਕੋਲੇ ਐਜ਼ it is ਅੱਜ ਤੱਕ ਕੋਈ ਫਾਰਮਲ ਕੰਪਲੇਂਟ ਨਹੀਂ ਆਈ ਮੇਰੇ ਕੋਲ 1 ਨੰਬਰ ਵਾਰਡ ਦੀ। ਮੈਂ ਇਸ ਗੱਲ ਨੂੰ ਵੈਰੀਫਾਈ ਵੀ ਕੀਤਾ, ਬਟ ਫਿਰ ਵੀ ਜੇ ਉਹਨਾਂ ਨੂੰ ਲੱਗਦਾ ਵੀ ਇਹਦੇ 'ਚ ਸੁਧਾਰ ਦੀ ਲੋੜ ਹੈ ਤਾਂ ਲੋਕਤੰਤਰ ਹੈ ਅਤੇ ਅਸੀਂ ਲੋਕਾਂ ਦੇ ਚੁਣੀ ਹੋਈ ਸਰਕਾਰ ਦੇ ਅੱਗੇ ਜਵਾਬਦੇਹ ਹਾਂ ਅਤੇ ਅਸੀਂ ਬਿਲਕੁਲ ਤਕੜੇ ਹੋ ਕੇ ਕੰਮ ਕਰਾਂਗੇ।
देश दुनिया की हर खबर सबसे पहले देखने के लिए फॉलो करें DainikSavera TV, YouTube, Facebook, Instagram, X और व्हाट्सएप चैनल पर।